ਇਕਾਗਰ ਹੋਈ ਮਨ ਬ੍ਰਿਤੀ ਨੂੰ ਇੱਕ ਵਾਰ ਫੇਰ ਇਕਾਗਰ ਚਿੱਤ ਕਰੀਏ, ਸਾਰੇ ਗੱਜ ਕੇ ਆਖੀਏ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ। ਅੱਜ ਦਾ ਦਿਨ ਵਿਸ਼ਵ ਦੇ ਕੋਨੇ ਵਿੱਚ, ਹਰ ਕੋਨੇ ਵਿੱਚ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਵਸਦੇ ਨੇ, ਜਿੱਥੇ ਜਿੱਥੇ ਵੀ ਗੁਰੂ ਨਾਨਕ ਦੇ ਪ੍ਰੇਮੀ ਨੇ, ਉਹ ਅੱਜ ਦੇ ਦਿਨ ਨੂੰ ਸ਼ਹੀਦੀ ਦਿਹਾੜੇ ਦੇ ਰੂਪ ਵਿੱਚ ਸਤਿਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਦੇ ਨੇ। ਸਤਿਗੁਰੂ ਜੀ ਦਾ ਪ੍ਰਕਾਸ਼ 1 ਅਪ੍ਰੈਲ 1621 ਵਿੱਚ ਹੋਇਆ ਤੇ 11 ਨਵੰਬਰ 1675 ਨੂੰ ਉਹਨਾਂ ਦੀ ਸ਼ਹਾਦਤ ਹੋਈ। ਕਰੀਬ 55 ਜਾਂ 54.5 ਸਾਲ ਦੀ ਦੇਹ ਕਰਕੇ ਉਹਨਾਂ ਨੇ ਆਜੂ ਪਹੁੰਚੀ ਬਤੀਤ ਕੀਤੀ। ਉਹਦੇ ਵਿੱਚ 1665 ਤੋਂ 1675 ਤੱਕ ਇੱਕ ਦਹਾਕਾ ਗੁਰੂ ਰੂਪ ਵਿੱਚ ਸਾਡਾ ਉਹਨਾਂ ਨੇ ਮਾਰਗਦਰਸ਼ਨ ਕੀਤਾ। ਆਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੇ ਕਰੀਬ 115 ਸ਼ਲੋਕ ਤੇ ਸ਼ਬਦ ਨੇ। ਹਰ ਗੁਰੂ ਸਾਹਿਬ ਨੇ ਜਦੋਂ ਬਾਣੀ ਉਚਾਰੀ, ਉਹਨਾਂ ਹਾਲਾਤਾਂ ਵਿੱਚ ਉਚਾਰੀ ਜੋ ਉਹਨਾਂ ਦੇ ਸਾਹਮਣੇ ਸਨ। ਸਤਿਗੁਰੂ ਜੀ, ਇਹ ਮੈਂ ਬਚਨ ਤਾਂ ਕਰਨ ਲੱਗਿਆ ਕਿਉਂ ਅੱਜ ਦਾ ਦਿਨ ਹੈ ਤੇ ਜੀ ਕਰਦਾ ਹੈ ਕਿ ਸਾਨੂੰ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਯਾਦ ਜ਼ਰੂਰ ਕਰੀਏ। ਸਤਿਗੁਰੂ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕੀਰਤਨ ਦੀ ਪ੍ਰਥਾ ਸ਼ੁਰੂ ਕੀਤੀ। ਪੰਚਮ ਪਾਤਸ਼ਾਹ ਨੇ ਇੱਕ ਵਾਅਦਾ ਕੀਤਾ, ਜਦੋਂ ਭੱਟਾਂ ਨੇ ਕੀਰਤਨ ਕਰਨਾ ਬੰਦ ਕੀਤਾ ਵੀ 1 ਰੁਪਈਆ ਸਾਨੂੰ ਮੱਥਾ ਟੇਕ ਕੇ ਬਾਣੀ ਮਾਇਆ ਮਿਲੇਗੀ ਤੇ ਕੀਰਤਨ ਕਰਾਂਗਾ, ਤਾਂ ਸੱਚੇ ਪਾਤਸ਼ਾਹ ਜੀ ਸਰੰਦਾ ਲੈ ਕੇ, ਸਾਜ਼ ਲੈ ਕੇ ਆਪ ਕੀਰਤਨ ਕਰਕੇ ਇਹ ਪ੍ਰਥਾ ਚਲਾਈ ਕਿ ਹਰ ਸਿੱਖ ਆਪ ਖੁਦ ਕੀਰਤਨ ਕਰੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਿਆ ਕਰਦੇ ਸਨ, ਬੇਅੰਤ ਪਾਤਸ਼ਾਹ, ਹਰ ਸਿੱਖ ਦੇ ਵਿੱਚੋਂ ਸੰਗੀਤ ਦੀ ਕੁਛ ਨਾ ਕੁਛ ਖੁਸ਼ਬੂ ਜ਼ਰੂਰ ਆਵੇ। ਜਦੋਂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਬਾਣੀ ਉਚਾਰੀ ਤਾਂ ਉਹਨਾਂ ਦੀ ਬਾਣੀ ਵਿਰਾਗਮਈ ਹੈ। ਉਹਨੇ ਸੰਤ ਧਿਆਨ ਸਿੰਘ ਜੀ ਮੈਨੇਜਮੈਂਟ ਦੀ ਗੱਲ ਕਰ ਰਹੇ ਸਨ। ਗੁਰੂ ਤੇਗ ਬਹਾਦਰ ਸਾਹਿਬ ਨੇ ਜੀਵਨ ਦਾ ਫਲਸਫਾ ਸਾਇੰਸ ਦੇ ਪਲੜੇ ਤੇ ਤੋਲਿਆ। ਉਹਨਾਂ ਨੇ ਇਹ ਆਖਿਆ, ਮਨੁੱਖ ਮਨੁੱਖ ਕਿਵੇਂ ਬਣ ਸਕਦਾ ਤੇ ਮੁਖ ਭਗਵਾਨ ਕਿਵੇਂ ਬਣ ਸਕਦਾ। ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ। ਚਾਰ ਗੱਲਾਂ ਦੱਸੀਆਂ ਉਹਨਾਂ ਨੇ। ਨਾ ਜਿਹਨੂੰ ਪੈਸਾ ਆਉਣ ਦਾ ਸੁੱਖ ਬੜੀ ਖੁਸ਼ੀ ਹੋਵੇ, ਨਾ ਜਾਣ ਦਾ ਬੜਾ ਦੁੱਖ ਹੋਵੇ, ਜਿਹਨੂੰ ਦੁਸ਼ਮਣ ਦੇ ਵਿੱਚੋਂ ਵੀ ਆਪਣਾ ਮਿੱਤਰ ਨਜ਼ਰ ਆਵੇ, ਜੇ ਇਹ ਸਾਡੀ ਬਿਰਤੀ ਬਣ ਜਾਵੇ ਤੇ ਸੋ ਮੂਰਤ ਭਗਵਾਨ, ਉਹ ਭਗਵਾਨ ਬਣ ਜਾਂਦਾ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਜਿੰਨੇ ਨੌਵੇਂ ਮਹੱਲੇ ਦੇ ਸ਼ਲੋਕ ਨੇ, ਉਹਨਾਂ ਨੂੰ ਪੜ੍ਹਾਂਗੇ ਤਾਂ ਸਾਨੂੰ ਗਿਆਨ ਹੋਏਗਾ। ਸ਼ਹਾਦਤ ਦੇ ਨਾਲ ਇੱਕ ਗੱਲ ਜੁੜੀ ਹੋਈ ਹੈ ਕਿ 1671 ਤੋਂ 1675 ਤੱਕ ਜੰਮੂ ਕਸ਼ਮੀਰ ਦਾ ਜਿਹੜਾ ਸੂਬਾ ਸੀ ਇਫਤਖਾਰ ਖਾਨ, ਉਹਨੇ ਕਸ਼ਮੀਰੀ ਪੰਡਤਾਂ 'ਤੇ ਬੜਾ ਜ਼ੁਲਮ ਢਾਣਾ ਸ਼ੁਰੂ ਕੀਤਾ। ਉਹਨਾਂ ਪੰਡਤਾਂ ਨੇ, ਇਹ ਵਿਕੀਪੀਡੀਆ 'ਚ ਵੀ ਦਰਜ ਆ, ਪੜ੍ਹ ਸਕਦੇ ਹੋ, ਇਤਿਹਾਸ ਵਿੱਚ ਅਲੱਗ-ਅਲੱਗ ਕਥਾਵਾਂ ਜੁੜੀਆਂ ਨੇ ਇਸ ਗੱਲ ਦੇ ਨਾਲ। ਉਹ ਸਾਰੇ ਪੰਡਤਾਂ ਨੇ ਪਹਿਲਾਂ ਅਮਰਨਾਥ ਜਾ ਕੇ ਸ਼ਿਵ ਦੀ ਪੂਜਾ ਕੀਤੀ, ਭਗਵਾਨ ਦੀ। ਤਾਂ ਇੱਕ ਪੰਡਤ ਨੂੰ ਆਵਾਜ਼ ਹੋਈ, ਜੇ ਤੁਸੀਂ ਆਪਣੇ ਧਰਮ ਨੂੰ ਬਰਕਰਾਰ ਰੱਖਣਾ ਹੈ, ਆਪਣੀ ਰੱਖਿਆ ਕਰਵਾਉਣੀ ਹੈ, ਤਾਂ ਜਾ ਕੇ ਅਨੰਦਪੁਰ ਸਾਹਿਬ ਜਾ ਕੇ ਗੁਰੂ ਤੇਗ ਬਹਾਦਰ ਨੂੰ, ਗੁਰੂ ਨਾਨਕ ਦੀ ਗੱਦੀ 'ਤੇ ਜੋ ਨੌਵੇਂ ਗੁਰੂ ਨੇ, ਉਹਨਾਂ ਅੱਗੇ ਜਾ ਕੇ ਬੇਨਤੀ ਕਰੋ। ਤਾਂ ਕਿਰਪਾ ਰਾਮ ਦੇ ਅਗਵਾਈ ਹੇਠ 500 ਪੰਡਤਾਂ ਦਾ ਜਥਾ ਭੈਣੀ ਉੱਥੇ ਅਨੰਦਪੁਰ ਸਾਹਿਬ ਆਇਆ। ਉਸ ਤੋਂ ਬਾਅਦ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਕਿਵੇਂ ਸ਼ਹਾਦਤ ਹੋਈ। ਪਰ ਸ਼ਹਾਦਤ ਨਾਲ ਜੁੜੀ ਗੱਲ ਜਿਹੜੀ ਇਹ ਸੀ, ਤਿੰਨ ਸਿੱਖ ਵੀ ਨਾਲ ਸ਼ਹੀਦ ਹੋਏ, ਤਿੰਨਾਂ ਨੂੰ ਅਲੱਗ-ਅਲੱਗ ਢੰਗ ਨਾਲ ਕੀਤਾ ਗਿਆ। ਮਤੀ ਦਾਸ ਜੀ ਦਾ ਬੰਨ੍ਹ ਕੇ ਪਿੱਲਰ ਨਾਲ, ਆਰੇ ਨਾਲ ਉਹਨੂੰ ਦੋ ਫਾੜ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ, ਜਿਵੇਂ ਅਸੀਂ ਸਭ ਆਲੂ ਉਬਾਲਦੇ ਹਾਂ। ਅਤੇ ਸਤੀ ਦਾਸ ਜੀ ਨੂੰ ਰੂੰ ਉਹਨਾਂ ਦੇ ਸਰੀਰ 'ਤੇ ਲਪੇਟ ਕੇ ਉੱਤੇ ਤੇਲ ਪਾ ਕੇ ਜਿੰਦਿਆਂ ਨੂੰ ਜਲਾ ਦਿੱਤਾ। ਇਹ ਇਸ ਲਈ ਕੀਤਾ ਗਿਆ ਕਿ ਸ਼ਾਇਦ ਇਹ ਸ਼ਹਾਦਤਾਂ ਦੁੱਖ ਦੇਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਡੋਲ ਜਾਣਗੇ। ਅਤੇ ਸ਼ਰਤ ਬੜੀ ਸਿੰਪਲ ਸੀ, ਜਾਂ ਕਰਾਮਾਤ ਦਿਖਾ ਦਿਓ ਜਾਂ ਇਸਲਾਮ ਕਬੂਲ ਕਰ ਲਿਓ। ਸਤਿਗੁਰੂ ਜੀ ਨੇ ਕਿਹਾ ਕਰਾਮਾਤ ਕਹਿਰ ਦਾ ਨਾਂ ਹੈ ਅਤੇ ਇਸ ਧਰਮ ਮੈਂ ਕਬੂਲਣਾ ਨਹੀਂ ਹੋਰ। ਹਰ ਮਨੁੱਖ ਨੂੰ ਆਪਣੇ ਅਕੀਦੇ ਅਨੁਸਾਰ ਅਕਾਲ ਪੁਰਖ ਨੂੰ ਯਾਦ ਕਰਨ ਦਾ ਹੱਕ ਹੈ। ਜਦੋਂ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋ ਗਈ, ਧੜ ਤੇ ਸੀਸ ਜਿਹੜਾ ਸੀ ਉਹ ਅਲੱਗ-ਅਲੱਗ ਹੋ ਗਏ। ਤੁਹਾਨੂੰ ਸਭ ਨੂੰ ਪਤਾ ਹੈ, ਹਨੇਰੀ ਚੱਲੀ, ਜਿਹੜਾ ਧੜ ਸੀ ਉਸ ਨੂੰ ਲੈ ਕੇ ਲੱਖੀ ਸਾਹਿਬ ਵਣਜਾਰਾ ਆਪਣੇ ਪਿੰਡ ਚਲੇ ਗਿਆ ਰਕਾਬਪੁਰੇ। ਉੱਥੇ ਜਾ ਕੇ ਉਹਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ ਵੀ ਉਂਝ ਜੇ ਸੰਸਕਾਰ ਕਰਾਂਗਾ ਤਾਂ ਲੋਕਾਂ ਨੂੰ ਪਤਾ ਲੱਗ ਜਾਏਗਾ। ਮੁਸਲਮਾਨਾਂ ਨੇ ਕਿਹਾ ਸੀ ਜਿਹੜਾ ਸ਼ੀਸ਼ ਨੂੰ ਫੜੇਗਾ ਪਤਾ ਲੱਗ ਜਾਏਗਾ ਉਹ ਸਿੱਖ ਹੈ। ਆਪਣੇ ਘਰ ਨੂੰ ਅੱਗ ਲਾ ਦਿੱਤੀ ਉਹਨੇ ਅਤੇ ਉੱਥੇ ਉਹ ਨਾਲੇ ਘਰ ਸਰੀਰ ਦਾ ਸੰਸਕਾਰ ਹੋ ਗਿਆ ਅਤੇ ਨਾਲੇ ਮਰਜ਼ਾਦਾ ਵੀ ਪੂਰੀ ਹੋ ਗਈ। ਸੀਸ ਲਿਜਾਣ ਦੀਆਂ ਕਈ ਘਟਨਾਵਾਂ ਆਉਂਦੀਆਂ ਨੇ। ਇੱਕ ਤਾਂ ਘਟਨਾ ਇਹ ਹੈ, ਭਾਈ ਜੈਤਾ ਜੀ ਜਿਨ੍ਹਾਂ ਨੂੰ ਜੀਵਨ ਸਿੰਘ ਵੀ ਇਤਿਹਾਸ ਵਿੱਚ ਲਿਖਤਾ ਬਾਅਦ ਵਿੱਚ, ਰੰਗਰੇਟਾ ਗੁਰੂ ਕਾ ਬੇਟਾ, ਜਿਨ੍ਹਾਂ ਨੂੰ ਵਰ ਵੀ ਮਿਲਿਆ, ਉਹ ਕਹਿੰਦੇ ਨੇ ਉਹਨਾਂ ਦੇ ਪਿਤਾ ਸਦਾਨੰਦ ਸੀ। ਉਹਨਾਂ ਨੇ ਕਿਹਾ ਹੁਣ ਸੀਸ ਕਿਵੇਂ ਲੈ ਕੇ ਜਾਣਾ, ਕਿਤੇ ਮੁਸਲਮਾਨਾਂ ਨੂੰ ਭੁਲੇਖਾ ਪਾਈ। ਉਹਨੇ ਕਿਹਾ ਕਿ ਮੈਂ ਆਪਣਾ ਸੀਸ ਕੱਟ ਕੇ ਉਸੇ ਤਰ੍ਹਾਂ ਦਸਤਾਰ ਸਜ ਕੇ ਇੱਥੇ ਰੱਖ ਦਿੰਦਾ ਤੇ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਆਪਣੇ ਪਿਤਾ ਨੂੰ ਕਿਹਾ ਤੂੰ ਆ ਕੇ ਅਨੰਦਪੁਰ ਸਾਹਿਬ ਚਲੇ ਜਾ। ਪਰ ਪਿਤਾ ਨੇ ਕਿਹਾ ਤੂੰ ਇਹ ਕੰਮ ਕਰ, ਤੇ ਉਸਨੇ ਆਪਣਾ ਸੀਸ ਕੱਟ ਕੇ ਉੱਥੇ ਰੱਖਤਾ ਸਦਾਨੰਦ ਨੇ। ਇੱਕ ਕਥਾ ਇਹੋ ਜਿਹੀ ਵੀ ਆਉਂਦੀ ਹੈ, ਪਰ ਸਾਰਿਆਂ ਨੂੰ ਪਤਾ ਹੈ ਸੀਸ ਲੈ ਕੇ ਸੱਚੇ ਪਾਤਸ਼ਾਹ ਦਾ 12 ਦਿਨ ਦੀ ਕਰੀਬ ਯਾਤਰਾ ਕਰਕੇ ਰਸਤੇ 'ਚ ਰੁਕਦੇ ਰੁਕਦੇ ਕੀਰਤਪੁਰ ਸਾਹਿਬ ਪਹੁੰਚੇ, ਉੱਥੇ ਸੀਸ ਆਇਆ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਤਾਂ ਹੀ 24 ਨਵੰਬਰ ਨੂੰ 11 ਨਵੰਬਰ ਦੀ ਸ਼ਹਾਦਤ ਹੋਈ ਤੇ 24 ਨਵੰਬਰ ਨੂੰ ਅਸੀਂ ਜਿਹੜਾ ਇਹ, ਕਿਉਂਕਿ ਸੰਸਕਾਰ ਸਰੀਰ ਦਾ ਪਹਿਲਾਂ ਹੋ ਗਿਆ ਤੇ ਸੀਸ ਦਾ ਉਸ ਦਿਨ ਹੋਇਆ, ਉਸ ਤੋਂ ਬਾਅਦ ਇਸ ਕਰਕੇ 24 ਨਵੰਬਰ ਨੂੰ ਸ਼ਹਾਦਤ ਦਾ ਦਿਨ ਮਨਾਉਣ ਲੱਗ ਪਏ ਅਸੀਂ। ਇਹ ਤਾਂ ਸੀ ਅੱਜ ਦੇ ਦਿਨ ਦੀ ਮਹੱਤਤਾ। ਸ੍ਰੀ ਅਕਾਲ।